ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਲਾਈਵ ਹੋਇਆ ਤੁਹਾਡੇ ਸਾਹਮਣੇ ਸਿਰਫ ਇੱਕ ਗੱਲ ਲੈ ਕੇ। ਮਨਕੀਰਤ ਔਲਖ ਬਾ ਕਮਾਲ, ਬਹੁਤ ਵਧੀਆ, ਮਤਲਬ ਕਿ ਕੋਈ ਸ਼ਬਦ ਨਹੀਂ ਹੈ ਜੋ ਉਸ ਭਰਾ ਨੇ ਸੇਵਾ ਲਾਈ ਹੈ ਔਨ ਟਾਈਮ, ਜਦ ਲੋੜ ਸੀ ਉੱਥੇ ਖੜ੍ਹੇ ਹੋ ਕੇ। ਸੱਚੀ ਦੱਸਾਂ, ਮੇਰਾ ਨਾ ਮਨ ਘਬਰਾ ਰਿਹਾ ਸੀ। ਪਹਿਲੇ 3 ਦਿਨ ਜੋ ਹੈ ਮਨਕੀਰਤ ਔਲਖ ਜੀ ਨਹੀਂ ਆਏ ਸੀ। ਪਹਿਲੇ 3 ਦਿਨ ਦਿਲਜੀਤ ਦੋਸਾਂਝ, ਕਰਨ ਔਜਲਾ, ਗੁਰਪ੍ਰੀਤ ਘੁੱਗੀ, ਸੁਗੰਧਾ ਸ਼ਰਮਾ, ਇਹ ਸਭ ਜਿਹੜੇ ਐਕਟਰ ਹੈ ਔਰ ਜਿਹੜੇ ਪੁਰਾਣੇ ਜਿਹੜੇ ਇੰਦਰਜੀਤ ਨਿੱਕੂ, ਠੀਕ ਹੈ, ਔਰ ਰਵਿੰਦਰ ਗਰੇਵਾਲ, ਹਰਭਜਨ ਮਾਨ, ਨੀਰੂ ਬਾਜਵਾ, ਇਹਨਾਂ ਸਭ ਦੇ ਮਤਲਬ ਕਿ ਆਰਟੀਕਲ ਆਏ ਹੈ ਔਰ ਇਹਨਾਂ ਨੇ ਸੇਵਾ ਭੇਜੀ ਹੈ, ਆ ਰਹੇ ਸੀ, ਸਭ ਦੇ ਆ ਰਹੇ ਸੀ। ਤੇ ਮੇਰਾ ਮਨ ਕਰ ਰਿਹਾ ਸੀ ਕਿ ਯਾਰ ਮੇਰਾ ਸਿੱਧੂ ਮੂਸੇਵਾਲੇ ਦੀ ਫੈਮਿਲੀ ਡੇ 1 ਤੋਂ ਨਾਲ ਹੈਗੀ ਹੈ, ਤੇ ਮੇਰਾ ਮਨ 'ਚ ਹੋ ਰਿਹਾ ਸੀ, ਯਾਰ ਮੇਰਾ ਫੇਵਰਟ ਮਨਕੀਰਤ ਔਲਖ ਹੈ, ਹਲੇ ਤੱਕ ਆਇਆ ਨਹੀਂ, ਕੀ ਗੱਲ ਹੋ ਸਕਦੀ ਹੈ? ਔਰ ਲਿਟਰਲੀ ਬਾਈ ਚਾਂਸ ਮੈਂ ਅਗਲੇ ਦਿਨ ਜਦ ਟੀਵੀ ਲਾਈਵ ਦੇਖਿਆ ਫੋਨ ਤੇ, ਸਿਮਰਨਜੀਤ ਮੱਕੜ ਦਾ ਚੈਨਲ ਸੀ ਤੇ ਉਹਦੇ ਤੇ ਮਨਕੀਰਤ ਔਲਖ ਭਾਈ ਆਇਆ ਔਰ ਉਹਨੇ ਆਪਣੀ ਸਾਰੀ ਸੇਵਾ ਇੱਕ ਇੱਕ ਕਰਕੇ ਦੱਸੀ ਕਿ ਭਾਈ ਉਹ ਇਹ ਕਰਨ ਜਾ ਰਿਹਾ। ਉਹ 5 ਕਰੋੜ ਰੁਪਇਆ ਉਹਨੇ ਦੱਸਿਆ ਕਿ ਮੈਂ ਸੰਗਤ ਵਾਸਤੇ ਸੇਵਾ ਕਰਨ ਜਾ ਰਿਹਾ। ਫ੍ਰੀ ਟਰੈਕਟਰ ਵਾਲਿਆਂ ਨੂੰ ਲੈ ਕੇ ਆਏ, ਜਿਹਦੇ 'ਚ ਪਿੰਡਾਂ ਦੇ ਜਿਸ ਵੀ ਬੰਦੇ ਦਾ ਟਰੈਕਟਰ ਖਰਾਬ ਹੈ, ਉਹਦੀ ਸਰਵਿਸ ਉਹ ਫ੍ਰੀ ਟਰੈਕਟਰ ਵਾਲੇ ਕਰਾਉਣਗੇ, ਜਿਹਦੀ ਜ਼ਿੰਮੇਵਾਰੀ ਮਨਕੀਰਤ ਔਲਖ ਭਾਜੀ ਨੇ ਲਿੱਤੀ ਹੈ। ਔਰ ਲੰਗਰ ਲਾਤਾ ਟਰੈਕਟਰਾਂ ਦਾ। ਮਹਾਰਾਜ ਜੀ, ਵਾਹਿਗੁਰੂ ਨੇ ਕਿਰਪਾ ਕੀਤੀ ਹੈ ਬਹੁਤ ਬਹੁਤ ਤੁਹਾਡੇ ਤੇ। ਦਾਲਾਂ ਦੇ ਲੰਗਰ ਸੁਣੇ ਸੀ, ਚਾਹ ਦਾ ਲੰਗਰ ਸੁਣਿਆ ਸੀ, ਬ੍ਰੈਡ ਪਕੌੜੇ ਦਾ ਲੰਗਰ ਸੁਣਿਆ ਸੀ, ਤੇ ਟਰੈਕਟਰਾਂ ਦਾ ਲੰਗਰ ਲਾਤਾ ਵਾ ਜੀ ਤੁਸੀਂ। ਬਹੁਤ ਤੁਹਾਨੂੰ ਰੱਬ ਚੜ੍ਹਦੀਆਂ ਕਲਾ 'ਚ ਬਖਸ਼ੇ, ਬਹੁਤ ਤੁਸੀਂ ਨਾਮ ਕਮਾਓਗੇ, ਜਿੰਨਾ ਨਾਮ ਤੁਹਾਡਾ ਹੈਗਾ ਉਨਾ ਹੋਰ ਕਮਾਓਗੇ। ਇਹ ਹੁੰਦਾ ਹੈ ਕਿ ਸਹੀ ਸੇਵਾ ਸਹੀ ਟਾਈਮ ਤੇ ਦੇਣਾ, ਚਾਹੇ ਥੋੜ੍ਹੀ ਦੇਣਾ, ਚਾਹੇ ਜ਼ਿਆਦਾ ਦੇਣਾ, ਟਾਈਮ ਤੇ ਦੇਣਾ। ਉਹ ਉਹਨਾਂ ਨੇ ਕੀਤਾ ਹੈ, ਉਹਨਾਂ ਨੂੰ ਸਲੂਟ ਹੈ, ਸਲਾਮ ਹੈ ਉਹਨਾਂ ਦੀ ਨੇਕ ਦਿਲੀ ਜੋ ਉਹਨਾਂ ਨੇ ਕੀਤਾ ਹੈ। ਉਹਨਾਂ ਦੇ ਨਾਲ ਨਾਲ ਜਿਹੜੇ ਸਿੰਗਰ ਹੈ ਉਹ ਵੀ ਆਈ ਜਾ ਰਹੇ ਹੈ, ਉਹ ਵੀ ਕਰ ਰਹੇ। ਦਿਲਜੀਤ ਦੋਸਾਂਝ ਔਰ ਇੰਦਰਜੀਤ ਨਿੱਕੂ, ਬਾਕਮਾਲ, ਰਣਜੀਤ ਬਾਵਾ, ਜੱਸੀ ਗਿੱਲ ਦਾ ਜੀ ਇੱਕ ਪੋਸਟ ਆਇਆ ਹੈ ਜੀ। ਜੱਸੀ ਗਿੱਲ ਨੇ ਆਪਣੀ ਜਿਹੜੀ ਸੇਵਾ ਹੈ ਉਹ ਪਹੁੰਚਾਈ ਹੈ। ਉਹਦਾ ਤੇ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਸੀ ਕਿ ਭਈ ਤੁਸੀਂ ਸਿਰਫ ਅਖਬਾਰਾਂ 'ਚ ਦਿਖਾ ਰਹੇ ਹੋ, ਫੋਟੋਆਂ ਪਾ ਰਹੇ ਹੋ, ਲੇਕਿਨ ਸੇਵਾ ਦੇ ਨਾਂ 'ਤੇ ਕੁਛ ਨਹੀਂ। ਲੇਕਿਨ ਉਹਨਾਂ ਨੇ ਸਹੀ ਜਵਾਬ ਦਿੱਤਾ ਹੈ ਕਿ ਭਈ ਸੇਵਾ ਜੋ ਮੈਂ ਕਰਨੀ ਹੈ ਮੈਂ ਕਰ ਚੁੱਕਾ, ਮੈਂ ਫੋਟੋ ਪਾ ਕੇ ਨਹੀਂ ਕਰਨੀ। ਪੰਜਾਬ ਦੇ ਕਈ ਐਸੇ ਸਿੰਗਰ हैं, ਕਈ ਐਸੇ ਕਲਾਕਾਰ हैं ਜਿਨ੍ਹਾਂ ਨੇ ਸੇਵਾ ਪਾਈ ਹੈ। ਮੈਂ ਨਾਮ ਲੈਣੇ ਭੁੱਲ ਜਾਵਾਂਗਾ, ਬਿੰਨੂ ਢਿੱਲੋਂ ਜੀ ਔਰ ਕਿਸਾਨੀ ਅੰਦੋਲਨ ਵਿੱਚ ਜਿਹੜੇ ਵੀ ਸਿੰਗਰ ਆਏ ਸੀ, ਸਭ ਆਏ ਹੈ।
ਤੇ ਅਰਜਨ ਢਿੱਲੋਂ ਜੀ, ਅਰਜਨ ਢਿੱਲੋਂ ਜੀ, ਅਰਜਨ ਢਿੱਲੋਂ ਜੀ ਆਏ ਹੈ। ਹੋਰ ਏਪੀ ਢਿੱਲੋਂ ਜੀ ਨੇ ਸੇਵਾ ਦਿੱਤੀ ਹੈ। ਪੰਜਾਬ ਦਾ ਕੋਈ ਐਸਾ ਸਿੰਗਰ ਨਹੀਂ ਹੈ ਜਿਹੜਾ ਨਹੀਂ ਖੜਾ ਨਾਲ, ਸਭ ਨੇ ਕੀਤਾ ਹੈ ਕੰਟਰੀਬਿਊਸ਼ਨ। ਕਿਸੇ ਨੇ ਥੋੜ੍ਹਾ ਕੀਤਾ, ਕਿਸੇ ਨੇ ਜ਼ਿਆਦਾ ਕੀਤਾ ਔਰ ਕੋਈ ਕਰੀ ਜਾ ਰਿਹਾ, ਠੀਕ ਹੈ ਨਾ? ਤੇ ਉਹਨਾਂ ਵਾਸਤੇ, ਸਭ ਦੇ ਵਾਸਤੇ ਗੁਰੂ ਮਹਾਰਾਜ ਅੱਗੇ ਅਰਦਾਸ ਹੈ ਕਿ ਰੱਬ ਉਹਨਾਂ ਨੂੰ ਹੋਰ ਚੜ੍ਹਦੀਆਂ ਕਲਾ ਬਖਸ਼ਣ, ਤਾਂ ਕਿ ਪੰਜਾਬ ਦੇ ਨਾਲ ਖੜ੍ਹੇ ਰਹਿਣ ਹਮੇਸ਼ਾ। ਤੇ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਕਿ ਜਿਨ੍ਹਾਂ ਨੂੰ ਛੱਡਣਾ ਹੈ ਤਾਂ ਉਹਨਾਂ ਨੂੰ ਛੱਡੋ। ਸਿੱਧੂ ਮੂਸੇਵਾਲੇ ਦੀ ਲਾਈਨ ਆਈ ਹੈ ਨਾ, ਉਸ ਨੂੰ ਨਵੇਂ ਗਾਣੇ ਦੀ ਲਾਈਨ ਨੂੰ ਧਿਆਨ ਕਰਕੇ, ਤਿੰਨ ਗੱਲਾਂ ਨੋਟ ਕਰਕੇ ਛੱਡੋ, ਠੀਕ ਹੈ ਜੀ। ਤੇ ਹੋਰ ਬਾਕੀ ਜਿਤਨੀ ਤੋਂ ਜਿਤਨੀ ਸੇਵਾ ਪਹੁੰਚਾ ਸਕਦਾ, ਜੋ ਵੀ ਪਹੁੰਚਾ ਸਕਦਾ ਹੈ, ਪਹੁੰਚਾਈ ਜਾਓ। ਇਹੀ ਟਾਈਮ ਹੈ ਗੁਰੂ ਘਰ ਦੇ ਨਾਲ ਜੁੜ ਕੇ, ਪੰਜਾਬ ਦੇ ਲੋਕਾਂ ਨਾਲ ਜੁੜ ਕੇ ਜਿੰਨੀ ਸੇਵਾ ਹੋ ਸਕਦੀ ਹੈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।